ਇੱਕ ਨੰਬਰ ਹੈ ਹੱਸਣਾ, ਦੂਸਰੀ ਗੱਲ ਵਿਰੋਧ, ਤੀਜੀ ਗੱਲ ਜੁੜਨਾ। ਸਾਥੀਓ, ਇਹ ਗੱਲ ਕਿਉਂ ਦੱਸਣੀ ਪੈ ਗਈ? ਕਦੋਂ ਕਦੋਂ ਆਪਾਂ ਪਹਿਲਾਂ ਪਹਿਲਾਂ ਇਸ ਦਰੀਆਂ ਤੇ ਬੈਠੇ ਸੀ ਤਾਂ ਅੰਦਰੋਂ ਪੁਲਿਸ ਮੁਲਾਜ਼ਮ ਆਏ, ਉਹਨਾਂ ਨੇ ਕਿਹਾ ਕਿ ਐਸਡੀਐਮ ਸਾਹਿਬ ਨਾਲ ਗੱਲਬਾਤ ਕਰ ਲਓ, ਕਿਉਂਕਿ ਦਸ ਵੀ ਅਸੀਂ ਜਾਂ ਚਾਲੀ ਪੰਜਾਹ ਹੋਵਾਂਗੇ, ਹਲੇ ਆਏ ਆ, ਹਲੇ ਵੱਖ-ਵੱਖ ਜਥੇਬੰਦੀਆਂ ਦੇ ਬਹੁਤ ਸਾਰੇ ਨੁਮਾਇੰਦੇ ਤੇ ਆਗੂ ਆਉਣੇ ਹਨ। ਇਸ ਕਰਕੇ ਇਹ ਸਾਥੀਓ ਗੱਲ ਦੱਸਣੀ ਪੈ ਗਈ, ਨਹੀਂ ਆਪਾਂ ਇਸ ਰੋਸ ਦੇ ਸੰਬੰਧ ਦੇ ਵਿੱਚ ਗੱਲ ਕਰਦੇ। ਪਹਿਲੀ ਗੱਲ ਸਾਥੀਓ ਹੱਸਣਾ, ਜੋ ਇਸ ਪਰਿਵਾਰ ਨਾਲ ਹੋ ਰਿਹਾ ਹੈ, ਇਹਨਾਂ ਦੇ ਵਿਰੋਧੀ, ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ, ਪਹਿਲਾ ਸ਼ਬਦ ਹੈ ਹੱਸਣਾ। ਇਹ ਕਹਿੰਦੇ ਹੋਣਗੇ ਇਹ ਫੌਜੀ ਵੀਰ ਹੱਸਦੇ ਨਾ ਜਿਨ੍ਹਾਂ ਦੀ ਪਹਿਲੇ ਧਰਨੇ ਤੋਂ, ਕਿਉਂਕਿ ਇਹਨਾਂ ਦੀ ਪਹਿਲੀ ਸ਼ੁਰੂਆਤ ਹੈ। ਸਾਥੀਓ, ਅਸੀਂ ਸੰਘਰਸ਼ਾਂ ਦੇ ਵਿੱਚ ਸਦਾ ਵਾਸਤੇ ਰਹਿਣੇ ਆ। ਸਾਡੀ ਮੈਡਮ ਕਾਮਰੇਡ ਬੜੇ ਜੁਝਾਰੂ ਸਾਥੀ ਨੇ ਸਾਡੇ। ਸੋ ਦੂਸਰੀ ਗੱਲ ਸਾਥੀਓ, ਵਿਰੋਧੀ ਭਾਵਾਂ ਦੀ ਕਿੰਨੀ ਹੱਸੀ ਜਾਣ, ਹੱਸ ਲਾਣ ਦੇ ਕਿੰਨਾ ਮਰਜ਼ੀ ਉਹਨਾਂ ਨੂੰ ਆਪਦੀਆਂ ਲਾ ਲਾਂ ਦਿਓ ਮਨ ਦੀਆਂ। ਤੁਸੀਂ ਜਿਹੜੇ ਆਪਣੇ ਕੰਮ ਤੇ, ਜਿਵੇਂ ਇਹ ਪਰਿਵਾਰ ਇਸ ਸੰਘਰਸ਼ ਦੇ ਰਾਹੀਂ ਇਸ ਸੰਘਰਸ਼ ਦੇ ਵਿੱਚ ਤੁਰਿਆ ਆਪਣੇ ਹੱਕ ਲੈਣ ਵਾਸਤੇ, ਤਾਂ ਇਹਨਾਂ ਨੂੰ ਹੱਸਣ ਵਾਲਿਆਂ ਦੇ ਲੋਕਾਂ ਦਾ ਕੁਛ ਵੀ ਦੇਖਣਾ ਨਹੀਂ ਚਾਹੀਦਾ, ਉਹਨਾਂ ਨੂੰ ਹੱਸੀ ਜਾਣ ਦਿਓ। ਦੂਸਰਾ ਸਾਥੀਓ ਜੁੜਨਾ, ਜਦੋਂ ਤੁਸੀਂ ਇਸ ਸੰਘਰਸ਼ ਦੇ ਵਿੱਚ ਜਾਂ ਕਿਸੇ ਵੀ ਕੰਮ ਦੇ ਵਿੱਚ ਤੁਸੀਂ ਆਪਣਾ ਕੰਮ ਪੂਰੀ ਪੰਜਾਹ ਪਰਸੈਂਟ ਤੇ ਲੈ ਗਏ, ਤਾਂ ਤੁਹਾਡੇ ਨਾਲ ਜਿਹੜੇ ਹੱਸਣ ਵਾਲੇ ਥੋੜੇ ਜਿਹੇ ਜੁੜ ਜਾਣਗੇ, ਜਿਹੜੇ ਵਿਰੋਧ ਵਾਲੇ ਹੋਣਗੇ ਉਹ ਤੁਹਾਡਾ ਵਿਰੋਧ ਕਰਨਗੇ। ਹਲੇ ਮੈਂ ਇਹ ਪਰਿਵਾਰ ਨੂੰ ਦੱਸੂਗਾ, ਜੇ ਤਾਂ ਸੰਘਰਸ਼ ਛੇਤੀ ਠੀਕ ਹੋ ਜਾਂਦਾ ਹੈ ਤਾਂ ਠੀਕ ਹੈ, ਨਹੀਂ ਤੁਹਾਡੇ ਤੇ ਵਿਰੋਧੀ ਆਉਣਗੇ। ਇਸ ਤੋਂ ਬਾਅਦ ਸਭ ਤੋਂ ਪਹਿਲਾਂ ਅੱਜ ਦੇ ਸਮੇਂ ਵਿੱਚ ਹੱਸਣ, ਦੂਸਰੇ ਨੰਬਰ ਤੇ ਤੁਹਾਡੇ ਵਿਰੋਧੀ ਆਉਣਗੇ, ਤੁਹਾਡਾ ਵਿਰੋਧ ਕਰਨਗੇ, ਤੁਹਾਡੇ ਜਾਤੀ ਤੌਰ ਤੇ ਜਾਣਗੇ, ਇਹ ਇਸ ਤਰ੍ਹਾਂ ਦੇ ਲੋਕ ਹੈ, ਇਹ ਇਸ ਤਰ੍ਹਾਂ ਦਾ ਪਰਿਵਾਰ ਹੈ। ਤਾਂ ਮੈਂ ਇਸ ਪਰਿਵਾਰ ਨੂੰ ਬੇਨਤੀ ਕਰੂੰਗਾ ਜਾਂ ਹੋਰ ਸਾਥੀਆਂ ਨੂੰ ਵੀ, ਤੁਸੀਂ ਕਿਤੇ ਵੀ ਇਹ ਫਾਰਮੂਲਾ ਵਰਤ ਲਿਓ, ਉਹ ਵਿਰੋਧੀਆਂ ਦਾ ਤੁਸੀਂ ਵਿਰੋਧ ਨਹੀਂ ਵੇਖਣਾ, ਤੁਸੀਂ ਆਪਣਾ ਜੋ ਕੰਮ ਹੈ ਉਹ ਸਿਰੇ ਲਾਉਣਾ ਹੈਗਾ, ਉਸ ਤੇ ਨਿਮਾਤ ਰਹੋ। ਸੋ ਜਦੋਂ ਤੁਹਾਡੇ ਵਿਰੋਧੀ ਤੁਸੀਂ ਪੰਜਾਹ ਪਰਸੈਂਟ ਜਾਂ ਸੱਤਰ ਸੱਠ ਪਰਸੈਂਟ ਕੰਮ ਕਰਨ ਦੇ, ਕਾਮਯਾਬ ਹੋ ਜਾਓਗੇ ਤਾਂ ਤੁਹਾਡੇ ਜਿਹੜੇ ਹੱਸਣ ਵਾਲੇ ਐ ਜਾਂ ਵਿਰੋਧ ਵਾਲੇ ਐ, ਉਹ ਗੱਲ ਇਹ ਕਹਿਣ ਲੱਗ ਜਾਣਗੇ, ਯਾਰ ਇਹਨੇ ਤਾਂ ਕੰਮ ਕਰਤਾ, ਇਹਦੇ ਇਹਦੇ ਨਾਲ ਤਾਂ ਵੀ ਇਹ ਤਾਂ ਲਊ ਆ ਕੰਮ ਹੈ। ਸੋ ਸਾਥੀਓ, ਜਦੋਂ ਤੀਜੀ ਗੱਲ ਮੈਂ ਤੁਹਾਨੂੰ ਜੜ ਦੱਸਦਾ ਜੁੜਨ ਵਾਲੀ, ਜਦੋਂ ਹੱਸਣ ਵਾਲਾ ਜੁੜ ਗਿਆ ਤੁਹਾਡੇ ਨਾਲ, ਤੁਹਾਡੇ ਨਾਲ ਵਿਰੋਧ ਕਰਨ ਵਾਲਾ ਜੁੜ ਗਿਆ, ਤਾਂ ਉਹ ਇੱਕ ਜੋੜ ਛੱਡਦਾ ਦੂਆ ਜੁੜਨਾ, ਤਾਂ ਆਹ ਪਬਲਿਕ ਜੁੜ ਕੇ ਤਾਂ ਸੰਘਰਸ਼ਾਂ ਨੂੰ ਸੰਘਰਸ਼ ਜਿੱਤੇ ਜਾਂਦੇ ਐ। ਸਾਥੀਓ, ਦੂਜੀ ਗੱਲ ਮੈਂ ਹੋਰ ਕਰਦਾ ਇਸ ਪਰਿਵਾਰ ਬਾਰੇ, ਮੈਂ ਆਪਦੀ ਗੱਲ ਦੱਸਦਾ। ਐਸੇ ਤਰ੍ਹਾਂ ਦਾ ਮੇਰਾ ਕੇਸ ਸੀ ਆ, ਮੇਰੀ ਆਟਾ ਚੱਕੀ ਲੱਗੀ ਹੋਈ ਸੀ ਪਿੰਡ ਦੇ ਵਿੱਚ। ਆਟਾ ਚੱਕੀ ਕੀ ਹੋਇਆ, ਉੱਨੀ ਸੌ ਤਰਾਨਵੇਂ ਦੇ ਵਿੱਚ ਪਾਣੀ ਆ ਗਿਆ। ਪਾਣੀ ਵਾਲੇ ਨੀਵੇਂ ਥਾਂ ਸੀਗੀ ਚੱਕੀ ਪਹਿਲਾਂ। ਲੋਕਾਂ ਨੇ ਭੁੱਖੇ ਮਰਦਿਆਂ ਨੇ ਜਦੋਂ ਆਟਾ ਨਾ ਮਿਲਿਆ, ਉਹ ਸਾਡਾ ਚੱਕ ਕੇ ਇੰਜਨ ਤੇ ਚੱਕੀ ਲਾ ਕੇ ਬਾਲਿਆਂ ਤੇ ਪਿੰਡ ਦੇ ਵਿਚਾਲੇ ਲਾ ਲਿਆ। ਪਿੰਡ ਦੇ ਵਿਚਾਲੇ ਜਦੋਂ ਲਾਇਆ ਤਾਂ ਭਾਈ ਲੋਕ ਆਪੋ ਆਪਣਾ ਆਟਾ ਪੀਂਦੇ, ਉਸ ਹੜ੍ਹ ਪੀੜਤ ਦੇ ਵਿੱਚ ਆਪਣਾ ਆਟਾ ਪੀ ਪੀ ਕੇ ਖਾਈ ਗਏ। ਅਸੀਂ ਉੱਥੇ ਹੀ ਸਾਡਾ ਉਹ ਚੰਗਾ ਕੰਮ ਚੱਲ ਪਿਆ ਸੀ, ਉੱਥੇ ਹੀ ਰੱਖ ਲਿਆ। ਸਾਥੀਓ, ਸਾਡੇ ਗੁਆਂਢੀ ਨੇ ਸਾਡੇ ਤੇ ਪ੍ਰਦੂਸ਼ਣ ਦਾ ਕੇਸ ਕਰਤਾ, ਜੋ ਇਹ ਸੇਮ ਪਰਿਵਾਰ ਤੇ ਆ। ਜਦੋਂ ਪ੍ਰਦੂਸ਼ਣ ਦਾ ਕੇਸ ਕੀਤਾ, ਇਸੇ ਐਸਡੀਐਮ ਤੇ ਕਰਤਾ। ਐਸਡੀਐਮ ਨੇ ਉਹ ਜਿਹੜਾ ਸੀਆ, ਜਿਹੜੇ ਨੇ ਮੇਰੇ ਤੇ ਜਿਵੇਂ ਇਹਨਾਂ ਨੇ ਕੇਸ ਕੀਤਾ ਹੈ ਕਾਰਖਾਨੇ ਵਾਲਿਆਂ ਤੇ, ਉਹ ਉਹਨਾਂ ਦੇ ਹੱਕ 'ਚ ਕਰਤਾ। ਯਾਨੀ ਕਿ ਅਖੀਰ ਨੂੰ ਮੈਂ ਤੁਹਾਡਾ ਬਹੁਤਾ ਸਮਾਂ ਨਾ ਲੈਂਦਾ ਹੋਇਆ, ਇਹ ਕੇਸ ਹਾਈ ਕੋਰਟ ਚਲਿਆ ਗਿਆ। ਹਾਈ ਕੋਰਟ ਨੇ ਜਿਹੜਾ ਪ੍ਰਦੂਸ਼ਣ ਹੈ, ਕਿਸੇ ਨੂੰ ਤੰਗ ਪਰੇਸ਼ਾਨ ਕਰਨਾ, ਕਿਸੇ ਨੂੰ ਬੱਚਿਆਂ ਨੂੰ ਪੜ੍ਹਨ ਨਾ ਦੇਣਾ, ਰਾਤ ਨੂੰ ਸੌਣ ਨਾ ਦੇਣਾ, ਇਹ ਪ੍ਰਦੂਸ਼ਣ ਕੇਸ ਬਣਦਾ ਸਾਥੀਓ, ਇਹ ਰਾਈਟ ਦੇ ਵਿੱਚ ਲਿਖਿਆ ਹੋਇਆ ਹੈ। ਸੋ ਇਸ ਕਰਕੇ ਇਹ ਪਰਿਵਾਰ ਹੌਸਲਾ ਰੱਖਣ ਕਿ ਤੁਹਾਨੂੰ ਕਿੰਨਾ ਵੀ ਮਰਜ਼ੀ ਇਹ ਕਰੀ ਜਾਣ, ਜੇ ਐਸਡੀਐਮ ਤੁਹਾਡਾ ਫੈਸਲਾ ਨਹੀਂ ਕਰਦਾ, ਸੈਸ਼ਨ ਕੋਰਟ ਹੈਗੀ ਹੈ, ਸੈਸ਼ਨ ਕੋਰਟ ਨਹੀਂ ਤਾਂ ਹਾਈ ਕੋਰਟ ਹੈ, ਨਹੀਂ ਤਾਂ ਜਿਹੜੀ ਇਹ ਕੋਰਟ ਹੈ ਇਹ ਸਭ ਤੋਂ ਵੱਡੀ ਕੋਰਟ ਹੈ। ਮੇਰੇ ਹਿਸਾਬ ਨਾਲ ਪੰਜਾਹ ਪਰਸੈਂਟ ਅੱਜ ਹੀ ਹੱਲ ਹੋ ਜਾਣਾ ਹੈ। ਸੋ ਇਸ ਕਰਕੇ ਸਾਥੀਓ।